ਵੀ ਚੱਲਦਾ ਸੀਗਾ, ਅੱਜ ਵੀ ਬਹੁਤ ਚੱਲਦਾ ਵਾ ਜਿੱਦਾਂ ਆਪਾਂ ਦੇਖਦੇ ਹਾਂ। ਤੇ ਉਹ ਜ਼ਫ਼ਰਨਾਮਾ ਸਾਹਿਬ ਹੈਗਾ ਜਿਹੜਾ ਆਪਣੇ ਭਾਈ ਸਾਹਿਬ ਜੀ ਉਹਨਾਂ ਨੇ ਜਿਹੜੀ ਇਹ
ਇਹ ਜਿਹੜਾ ਡਿਜ਼ਾਈਨ ਵੀ ਬਣਿਆ ਭਾਈ ਸਾਹਿਬ ਜੀ, ਇਹ ਔਰੰਗਜ਼ੇਬ ਦਾ ਹੈ ਨਾ, ਜਿਸ ਤਰ੍ਹਾਂ ਦੀ ਕਬਰ ਬਣੀ ਹੋਈ ਹੈ, ਉਹ ਜਿਹਾ ਸਾਰਾ ਡਿਜ਼ਾਈਨ ਹੈਗਾ। ਉਹ ਆਪਣੇ ਜਿਹੜੇ ਤੇਰਾ ਏਕ ਨਾਮ ਤਾਰੇ ਸੰਸਾਰ ਮਿਸ਼ਨ ਜਿਹੜਾ ਚਲਾਉਂਦੇ ਸੀ ਬਾਬਾ ਜੀ, ਉਹ ਆਏ ਸੀ ਇੱਥੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਔਰੰਗਜ਼ੇਬ ਦੀ ਕਬਰ ਜਿਹੜੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੀਨੇ ਕਾਂਗੜੀ ਉਹਨੂੰ ਹੈ ਨਾ ਪੁੱਟਤੀ ਸੀ, ਦਫਨ ਇੱਥੇ ਕੀਤਾ ਗਿਆ ਉਹਨੂੰ। ਤੇ ਡਿਜ਼ਾਈਨ ਵੀ ਇਹੋ ਜਿਹਾ ਬਣਿਆ ਹੋਇਆ। ਇਹ ਉਹ ਜਿਸ ਤਰ੍ਹਾਂ ਉਸੇ ਕਾਪੀ ਕਹਿੰਦੇ ਆ, ਤੇ ਮਹੀਨਾ ਇੱਥੇ ਠਹਿਰਾਅ ਸੀਗਾ ਉਹਨਾਂ ਦਾ। ਇਹ ਪੁਰਾਤਨ ਸਮੇਂ ਤੋਂ ਇਹ ਸਰੂਪ ਜਿਹੜਾ ਹੈ ਫਿਰ ਇੱਥੇ ਹੀ ਲਿਖ ਕਰ ਦਿੱਤਾ ਗਿਆ, ਲਗਾ ਦਿੱਤਾ ਗਿਆ। ਤੇ ਜਿੰਨਾ ਇਹ ਜ਼ਫਰਨਾਮਾ ਹੈ, ਉਲਟੇ ਨੇ ਪੱਤਰੇ ਸਾਰੇ, ਦਸਮ ਦੀ ਬਾਣੀ ਸਾਰੀ ਸਿੱਧੀ ਆ।
ਕਿਉਂਕਿ ਆਪਣੇ ਜਿਹੜੀ ਉਰਦੂ ਤੇ ਫਾਰਸੀ ਜਿਹੜੀ ਆ ਪੁੱਠੀ ਚੱਲਦੀ ਹੈ, ਜਿਹੜੀ ਆਪਣੇ ਗੁਰਮੁਖੀ ਉਹ ਸਿੱਧੀ ਤੁਰਦੀ ਹੈ।
ਤੇ ਸੋਨੇ ਦਾ ਵਰਕ ਸਾਰਾ ਕੀਤਾ ਹੋਇਆ ਇਸ ਦੇ ਉੱਤੇ।
ਹਰ ਅੰਗ ਦੇ ਉੱਤੇ ਜਿਹੜੀਆਂ ਲਾਈਨਾਂ ਸੋਨੇ ਦੀਆਂ ਲੱਗੀਆਂ ਹੋਈਆਂ।
ਜਦੋਂ PDL ਜਿਹੜੀ ਲਾਇਬ੍ਰੇਰੀ ਹੈਗੀ ਹੈ, ਉਹ ਵੀ ਡਿਜੀਟਾਈਜ਼ ਕਰਕੇ ਲੈ ਕੇ ਗਏ ਨੇ US ਦੀ, ਕੈਨੇਡਾ ਦੀ ਕਈ ਸੰਗਤਾਂ।
ਹਾਂਜੀ।